ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਧਰ ਆਪਾਂ ਦੁੱਧ ਧਰਤਾ ਤੇ ਹੁਣ ਆਪਾਂ ਬਣਾਵਾਂਗੇ ਕੱਦੂ ਦਾ ਰਾਇਤਾ। ਇੱਧਰ ਇੱਕ ਗਲਾਸ ਪਾਣੀ ਪਾ ਲਿਆ ਮੈਂ ਇਹਦੇ ਧਾਮੇ 'ਚ ਤੇ ਇਹ ਕੱਦੂ ਆਪਾਂ ਕੱਦੂਕਸ਼ ਕਰ ਲਿਆ, ਇਹਨੂੰ ਵਿੱਚ ਪਾ ਦਿੰਨੇ ਆ। ਤੇ ਆਪਾਂ ਨਾ ਇਹਨੂੰ ਉਬਾਲ ਲੈਂਦੇ ਆ। ਇੱਧਰ ਦੂਸਰੇ ਚੁੱਲ੍ਹੇ ਤੇ ਧਰ ਦਿੰਦੀ ਹਾਂ ਮੈਂ। ਇਹਨੂੰ ਵੀ ਢੱਕ ਦਿੰਦੇ ਆ ਥੋੜਾ ਜਿਹਾ, ਜਲਦੀ ਬਣ ਜੂਗੀ। ਆਪਣਾ ਦੁੱਧ ਗਰਮ ਹੋ ਗਿਆ, ਇਹਨੂੰ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ, ਇਹਨੂੰ ਉਤਾਰ ਲੈਂਦੇ ਹਾਂ। ਤੇ ਆਪਣਾ ਨਾ ਕੱਦੂ ਵੀ ਇਹ ਬਣ ਗਿਆ, ਇਹ ਵੀ ਆਪਾਂ ਬੰਦ ਕਰ ਲੈਂਦੇ ਆ। ਇਹਨੂੰ ਹੁਣ ਆਪਾਂ ਨਾ ਠੰਡਾ ਕਰ ਲੈਂਦੇ ਆ। ਇੱਧਰ ਮੈਂ ਆਟਾ ਗੁੰਨ ਲਿਆ, ਆਟਾ ਗੁੰਨ ਕੇ ਤੇ ਆਪਾਂ ਇਹਨੂੰ ਢੱਕ ਦਿੰਦੇ ਆ, ਫਿਰ ਆਪਾਂ ਕਰਦੇ ਰੋਟੀ ਦੀ ਤਿਆਰੀ। ਤੇ ਹੁਣ ਨਾ ਆਪਾਂ ਇਹਨੂੰ ਠੰਡਾ ਕਰਦੇ ਆ। ਆਪਾਂ ਨਾ ਇਹ ਕੱਦੂ ਉਬਾਲ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਠੰਡਾ ਕਰਕੇ ਨਿਚੋੜ ਲਿਆ। ਤੇ ਇਹ ਆਪਣੇ ਨਾ ਕੁੱਜੇ 'ਚ ਆਪਾਂ ਦਹੀਂ ਜਮਾਈ ਸੀਗੀ। ਇਹ ਮੈਂ ਨਾ ਦਹੀਂ ਏਸੀ ਵਾਲੇ ਕਮਰੇ 'ਚ ਹੀ ਰੱਖ ਲੈਂਦੀ ਤੇ ਬਹੁਤ ਜ਼ਿਆਦਾ ਵਧੀਆ ਜੰਮਦੀ ਹੈ। ਆ ਦੇਖੋ, ਤੇ ਹੁਣ ਨਾ ਆਪਾਂ ਇਹਨੂੰ ਥੋੜਾ ਜਿਹਾ ਫੈਂਟ ਲੈਂਦੇ ਆ ਤੇ ਇਹਦੇ ਵਿੱਚ ਪਾ ਲੈਂਦੇ ਡੋਂਗੇ 'ਚ। ਹੁਣ ਆਪਾਂ ਇਹਦੇ ਵਿੱਚ ਇਹ ਰਾਇਤਾ ਕੱਦੂ ਪਾ ਲੈਂਦੇ ਆ ਮੈਸ਼ ਕੀਤਾ ਹੋਇਆ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਲਾਂਗੇ, ਸਾਰਾ ਵਿੱਚ ਚੰਗੀ ਤਰ੍ਹਾਂ ਰਲਾ ਲਾਂਗੇ। ਦਹੀਂ ਪੂਰੀ ਆਪਾਂ ਜਦੋਂ ਆਪਾਂ ਜੰਮ ਸਵੇਰੇ ਉੱਠੇ ਸੀਗੇ ਫਰਿੱਜ 'ਚ ਰੱਖਤੀ, ਠੰਡੀ ਠੰਡੀ ਹੋ ਗਈ। ਤੇ ਹੁਣ ਜਦੋਂ ਤੁਸੀਂ ਇਹਨੂੰ ਖਾਣਾ ਹੋਵੇ ਨਾ, ਉਦੋਂ ਹੀ ਫਰਿੱਜ 'ਚ ਕੱਢਿਆ ਕਰੋ ਤੇ ਫਿਰ ਠੰਡੀ ਠੰਡੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਇਹ ਆਪਾਂ ਹਿਲਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਇਹ ਪਾਵਾਂਗੇ, ਇਹ ਆਪਾਂ ਅੱਧਾ ਚਮਚਾ ਭੁੰਨਿਆ ਹੋਇਆ ਜੀਰਾ ਪਾਇਆ ਤੇ ਇਹ ਹੈਗੀ ਆ ਕਸ਼ਮੀਰੀ ਲਾਲ ਮਿਰਚ। ਇਹ ਜ਼ਿਆਦਾ ਤਿੱਖੀ ਨਹੀਂ ਹੁੰਦੀ, ਥੋੜ੍ਹੀ ਜਿਹੀ ਹੁੰਦੀ ਆ ਤਿੱਖੀ। ਤੇ ਇਹ ਹੈਗਾ ਨਮਕ। ਨਮਕ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਪਾ ਸਕਦੇ ਆ। ਜੇ ਹਰਾ ਧਨੀਆ ਹੈਗਾ ਤਾਂ ਉਹ ਵੀ ਪਾ ਸਕਦੇ ਆ। ਜੋ ਵੀ ਚੀਜ਼ਾਂ ਹੈਗੀਆਂ ਥੋੜ੍ਹੀਆਂ ਜਿਹੀਆਂ ਉਹ ਤੁਸੀਂ ਪਾ ਸਕਦੇ ਆ। ਜੇ ਪਿਆਜ਼ ਪਾਉਣਾ ਇਹਦੇ ਵਿੱਚ ਪਾ ਸਕਦੇ ਆ, ਲੇਕਿਨ ਮੈਂ ਅੱਜ ਪਿਆਜ਼ ਨਹੀਂ ਪਾਉਂਦੀ ਇਹਦੇ ਵਿੱਚ, ਇਕੱਲਾ ਕੱਦੂ ਦਾ ਰਾਇਤਾ ਹੀ ਪਾਉਂਗੀ। ਕੱਦੂ ਦਾ ਰਾਇਤਾ ਬਿਲਕੁਲ ਠੰਡਾ ਹੁੰਦਾ ਗਰਮੀਆਂ ਦੇ ਵਿੱਚ ਖਾਣ ਵਾਸਤੇ। ਰਾਇਤਾ ਤਾਂ ਤਕਰੀਬਨ ਆਪਾਂ ਨਾਲੇ ਤਾਂ ਬੱਚੇ ਖਾ ਲੈਂਦੇ ਆ ਇਸ ਹਿਸਾਬ ਨਾਲ, ਜਿਵੇਂ ਆਪਾਂ ਬਣਾਉਂਦੇ ਹਾਂ ਰਾਇਤਾ ਬਣਾਉਂਦੇ ਕੱਦੂ, ਕਈ ਵਾਰੀ ਬੱਚੇ ਖਾਂਦੇ ਨਹੀਂ ਨਾ ਹੈਗੇ ਤੇ ਰਾਇਤਾ ਜ਼ਰੂਰ ਖਾ ਲੈਂਦੇ ਆ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹ ਬਣਾ ਲਿਆ ਰਾਇਤਾ। ਤੇ ਹੁਣ ਆਪਾਂ ਨਾ ਰੋਟੀ ਰਾਟੀ ਦੀ ਤਿਆਰੀ ਕਰਦੇ ਹਾਂ। ਆਪਾਂ ਨਾ ਇਹ ਪਿਆਜ਼ ਬਰੀਕ ਬਰੀਕ ਕੱਟ ਲਏ ਤੇ ਆਪਾਂ ਨਾ ਇਹਨੂੰ ਥਾਲੀ ਦੇ ਵਿੱਚ ਇਸ ਤਰ੍ਹਾਂ ਪਾ ਲੈਂਦੇ ਹਾਂ।
ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਮੈਸ਼ ਕਰ ਦਿਆਂਗੇ ਤਾਂ ਜੋ ਨਾ ਇਹ ਸਾਰੇ ਵੱਖਰੇ ਵੱਖਰੇ ਹੋ ਜਾਣ ਤੇ ਆਪਣੇ ਨਾ ਪਰੌਂਠੇ ਬਹੁਤ ਹੀ ਸਵਾਦ ਬਣਨਗੇ। ਇਕੱਲਾ ਆਪਾਂ ਚੀਰ ਕੇ ਉਹ ਵੀ ਆਪਾਂ ਨੂਣ ਮਿਰਚ ਪਾ ਦਿੰਨੇ ਆ ਤਾਂ ਉਹ ਨਾ ਥੋੜ੍ਹੇ ਜਿਹੇ ਮੋਟੇ ਮੋਟੇ ਹੋ ਜਾਂਦੇ ਆ, ਤੇ ਇਸ ਤਰ੍ਹਾਂ ਕਰਨ ਨਾਲ ਨਾ ਇਹ ਸਾਰੇ ਅਲੱਗ-ਅਲੱਗ ਹੋ ਜਾਂਦੇ ਆ। ਇੱਦਾਂ ਆਹ ਦੇਖੋ, ਸਾਰੇ ਅਲੱਗ-ਅਲੱਗ ਹੋ ਗਏ। ਮੈਂ ਬਹੁਤ ਬਰੀਕ ਬਰੀਕ ਕੱਟੇ ਆ। ਤੇ ਹੁਣ ਆਪਾਂ ਨਾ ਇਹਦੇ ਵਿੱਚ ਜਿਹੜਾ ਪਾਵਾਂਗੇ, ਇਹ ਜੀਰਾ ਪਾਇਆ ਹੋਇਆ ਭੁੰਨਿਆ ਹੋਇਆ, ਤੇ ਚਾਟ ਮਸਾਲਾ ਹੈਗਾ, ਇਹ ਹੈਗਾ ਧਨੀਆ ਪਾਊਡਰ, ਤੇ ਇਹ ਹੈਗੀ ਆ ਲਾਲ ਮਿਰਚ ਮਿਰਚ ਪਾਊਡਰ। ਇਹ ਤੁਸੀਂ ਆਪਣੀ ਟੇਸਟ ਦੇ ਮੁਤਾਬਕ ਇਹ ਪਾ ਸਕਦੇ ਆ। ਇਹਨੂੰ ਆਪਾਂ ਰਲਾ ਲੈਂਦੇ ਆ। ਜੇ ਤੁਹਾਡੇ ਕੋਲੇ ਧਨੀਆ ਵਗੈਰਾ ਹੈਗਾ ਉਹ ਵੀ ਪਾ ਸਕਦੇ ਆ। ਆਪਣੇ ਕੋਲੇ ਹੁਣ ਹਰਾ ਧਨੀਆ ਦਾ ਹੈ ਨਹੀਂ, ਆਪਾਂ ਇਹੀ ਪਾ ਲੈਂਦੇ ਹਾਂ। ਪਰ ਸੁੱਕਾ ਹੈਗਾ, ਮੈਂ ਸੁੱਕਾ ਧਨੀਆ ਪਾਉਂਦੀ ਇਹਦੇ ਵਿੱਚ, ਬਹੁਤ ਟੇਸਟ ਆਊਗਾ। ਆ ਜੀ ਆਪਾਂ ਸੁੱਕਾ ਧਨੀਆ ਨਾ, ਇਹ ਧਨੀਆ ਸੁਕਾ ਕੇ ਰੱਖਿਆ ਸੀ ਹਰਾ ਵਾਲਾ, ਤੇ ਆਪਾਂ ਨਾ ਹੁਣ ਇਹਨੂੰ ਇਹਦੇ ਵਿੱਚ ਇਸ ਤਰ੍ਹਾਂ ਕਰਕੇ ਪਾ ਦਿੰਦੇ ਹਾਂ। ਪੂਰਾ ਸਖਤ ਸਖਤ ਆ ਇਹ, ਵਧੀਆ ਕਰੜਾ ਕਰੜਾ ਵੀ, ਐ ਨਹੀਂ ਹੈਗਾ ਵੀ ਇਹ ਢਿੱਲਾ ਜਿਹਾ ਹੋ ਗਿਆ, ਕਿਉਂਕਿ ਆਪਾਂ ਨਾ ਵਿੱਚ ਵਿੱਚ ਇਹਨੂੰ ਧੁੱਪ ਲਵਾ ਦਿੰਦੇ ਹੁੰਦੇ ਆ। ਇਹ ਹਰਾ ਆਪਾਂ ਧਨੀਆ ਪਾ ਲਿਆ, ਇਹਦੇ ਨਾਲ ਨਾ ਕਲਰ ਵੀ ਸੋਹਣਾ ਲੱਗਦਾ। ਤੇ ਹੁਣ ਆਪਾਂ ਇਹ ਜਿਹੜਾ ਨਮਕ ਹੈ, ਇਹ ਆਪਾਂ ਅੱਧਾ ਚਮਚ ਨਮਕ ਲਿਆ, ਇਹ ਟਾਟਾ ਨਮਕ ਆ ਤੇ ਇਹ ਹੈਗਾ ਕਾਲਾ ਨਮਕ। ਆਪਾਂ ਇਹਨਾਂ ਨੂੰ ਦੋਨਾਂ ਨੂੰ ਰਲਾ ਲਾਂਗੇ। ਇਹ ਮੈਂ ਹੁਣੇ ਨਾਲ ਨਹੀਂ ਪਾਉਂਦੀ ਹੈਗੀ, ਕਿਉਂਕਿ ਜੇ ਆਪਾਂ ਨਾਲ ਦੀ ਨਾਲ ਪਾਵਾਂਗੇ ਤਾਂ ਇਹ ਪਾਣੀ ਜਿਹੜੇ ਪਿਆਜ਼ ਇਹ ਪਾਣੀ ਛੱਡ ਦੇਣਗੇ। ਤੇ ਆਪਾਂ ਨਾ ਇਹ ਮਸਾਲੇ ਸਾਰੇ ਰਲਾ ਲਏ ਤੇ ਨਮਕ ਆਪਾਂ ਨਾਲ ਦੀ ਨਾਲ ਜਦੋਂ ਆਪਾਂ ਪਰੌਂਠਾ ਬਣਾਉਣਾ ਨਾਲ ਦੀ ਨਾਲ ਹੀ ਪਾਈ ਚੱਲਾਂਗੇ। ਇਹ ਆਪਾਂ ਇੱਥੇ ਰੱਖ ਲੈਂਦੇ ਆ। ਇਹ ਨਾ ਭੈਣਾਂ ਨੂੰ ਤਾਂ ਸਾਰੀ ਤਕਰੀਬਨ ਟ੍ਰਿਕ, ਇਹਨਾਂ ਛੋਟੀਆਂ ਛੋਟੀਆਂ ਟ੍ਰਿਕਸ ਦਾ ਪਤਾ ਹੁੰਦਾ। ਜਿਹੜੇ ਬੱਚੇ ਆ ਨਾ, ਜਾਂ ਜਿਵੇਂ ਬਾਹਰ ਗਏ ਹੋਏ ਆ ਬੱਚੇ, ਮੇਰੀ ਬੇਟੀ ਕਈ ਵਾਰੀ ਕਹਿ ਦਿੰਦੀ ਹੁੰਦੀ ਆ ਵੀ ਮੰਮਾ ਆਹ ਚੀਜ਼ ਕਿਵੇਂ ਬਣਾਉਣੀ ਆ। ਇਹ ਉਹਨਾਂ ਬੱਚਿਆਂ ਵਾਸਤੇ ਬਹੁਤ ਯੂਜ਼ਫੁੱਲ ਹੁੰਦੀ ਆ ਵੀ ਬੱਚਿਆਂ ਨੂੰ ਪਤਾ ਲੱਗ ਜਾਂਦਾ ਕਿ ਆਪਾਂ ਇਹਦੇ ਵਿੱਚ ਪਿਆਜ਼ ਨਹੀਂ ਪਾਉਣਾ ਹੈਗਾ, ਆ ਸੌਰੀ ਨਮਕ ਨਹੀਂ ਪਾਉਣਾ ਹੈਗਾ। ਤੇ ਨਮਕ ਬਾਅਦ ਵਿੱਚ ਨਾਲ ਨਾਲ ਪਾਈ ਚੱਲੋ ਤਾਂ ਫਿਰ ਪਿਆਜ਼ ਆ ਜਿਹੜੇ ਉਹ ਛੱਡਦੇ ਨਹੀਂ ਹੈਗੇ ਪਾਣੀ, ਤੇ ਬਹੁਤ ਹੀ ਸੋਹਣੇ ਤੁਹਾਡੇ ਪਰੌਂਠੇ ਬਣ ਜਾਂਦੇ ਆ। ਇੱਧਰ ਨਾ ਮੈਂ ਮਿੱਟੀ ਦਾ ਤਵਾ ਰੱਖਿਆ, ਅੱਜ ਮਿੱਟੀ ਦੇ ਤਵੇ ਤੇ ਬਣਾਵਾਂਗੇ, ਬਹੁਤ ਸੋਹਣੀ ਰੋਟੀ ਬਣਦੀ ਮਿੱਟੀ ਦੇ ਤਵੇ ਤੇ। ਇਹ ਹੁਣ ਮੈਂ ਨਾ ਇਹ ਜਿੰਨਾ ਪਿਆਜ਼ ਪਾਉਣਾ ਉਹਦੇ ਵਿੱਚ ਮੈਂ ਓਨਾ ਕੁ ਨਮਕ ਪਾਉਂਗੀ ਜਿੰਨਾ ਪਰੌਂਠੇ ਵਿੱਚ ਚਾਹੀਦਾ।
ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਭਰ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਨਾ ਪੂਰੀ ਤਰ੍ਹਾਂ ਇਸ ਤਰ੍ਹਾਂ ਆਪਾਂ ਨਾ ਜਿਵੇਂ ਆਪਾਂ ਲੌਕ ਕਰ ਦਿੰਦੇ ਹੁੰਦੇ ਆ, ਇਸ ਤਰ੍ਹਾਂ ਕਰ ਦੇਣਾ। ਇਸ ਤਰ੍ਹਾਂ ਕਰਕੇ ਨਾ ਆਪਾਂ ਸਾਰੇ ਪਰੌਂਠੇ ਐਂ ਵੇਲ ਲਾਂਗੇ। ਚੱਕ ਥੱਲ ਕਰਕੇ ਨਾ ਥੋੜ੍ਹਾ ਜਿਹਾ ਫਿਰ ਇਹਨੂੰ ਕਰ ਲਏ ਤੇ ਬਹੁਤ ਸੋਹਣਾ ਵੇਲਿਆ ਜਾਂਦਾ। ਇੱਦਾਂ ਇੱਧਰ ਆਪਣਾ ਤਵਾ ਗਰਮ ਹੋ ਗਿਆ ਤੇ ਆਪਾਂ ਇਹਦੇ 'ਚ ਪਾ ਲੈਂਦੇ। ਬਸ ਆਪਾਂ ਇਸ ਤਰ੍ਹਾਂ ਹੀ ਸਾਰੇ ਪਰੌਂਠੇ ਇੱਕ ਇੱਕ ਕਰਕੇ ਸਾਰੇ ਇੱਦਾਂ ਹੀ ਬਣਾ ਲਾਂਗੇ। ਬਹੁਤ ਜ਼ਿਆਦਾ ਟੇਸਟੀ ਲੱਗਦੇ ਆ ਇਹ ਪਰੌਂਠੇ, ਕਿਉਂਕਿ ਜਿਹੜੀ ਹੁਣ ਗਰਮੀ ਆ ਨਾ, ਗਰਮੀ ਕਰਕੇ ਇਹ ਲੂਹ ਲੱਗਣ ਤੋਂ ਬਚਾਉਂਦੇ ਆ। ਜੇ ਆਪਾਂ ਕਈ ਵਾਰੀ ਆਲੂਆਂ ਵਾਲੇ ਪਰੌਂਠੇ ਬਣਾਉਂਦੇ ਜਾਂ ਕਿਵੇਂ, ਉਹਦੇ ਨਾਲ ਭਟਕੀ ਲੱਗਦੀ ਹੈ, ਇਹਦੇ ਨਾਲ ਭਟਕੀ ਨਹੀਂ ਲੱਗਦੀ ਹੈਗੀ। ਵਾਰ-ਵਾਰ ਨਾ ਪਾਣੀ ਪੀਣ ਨਹੀਂ ਪੀਣ ਪੀਤਾ ਜਾਂਦਾ ਹੈਗਾ। ਕਿਉਂਕਿ ਹੁਣ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਤੇ ਬੱਚੇ ਹਰ ਰੋਜ਼ ਹੁਣ ਨਵੀਂ ਨਵੀਂ ਡਿਮਾਂਡ ਹੀ ਕਰਿਆ ਕਰਨਗੇ ਵੀ ਅਸੀਂ ਅੱਜ ਆਹ ਖਾਣਾ ਤੇ ਅੱਜ ਆਹ ਖਾਣਾ। ਤੇ ਇਸ ਕਰਕੇ ਅੱਜ ਮੈਨੂੰ ਆਲੂਆਂ ਵਾਲਾ ਪਰੌਂਠੇ ਕਿਹਾ ਸੀ ਤੇ ਮੈਂ ਕਿਹਾ ਤੁਸੀਂ ਕੱਲ੍ਹ ਵੀ ਆਲੂ ਵਾਲੇ ਪਰੌਂਠੇ ਖਾਧੇ ਸੀਗੇ ਤੇ ਅੱਜ ਆਪਾਂ ਪਿਆਜ਼ ਵਾਲੇ ਬਣਾਉਂਦੇ ਹਾਂ। ਇਸ ਤਰ੍ਹਾਂ ਕਰਕੇ ਇਹ ਵੀ ਆਪਾਂ ਇਸ ਤਰ੍ਹਾਂ ਹੀ ਆਪਾਂ ਵੇਲ ਲਾਂਗੇ। ਵੇਲਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਉਂਦੀ। ਜੇ ਤੁਹਾਡੇ ਨਾ ਤੁਸੀਂ ਨਾਲ ਨਾਲ ਨਮਕ ਪਾਉਂਦੇ ਆ ਨਾ, ਫਿਰ ਨਹੀਂ ਦਿੱਕਤ ਆਉਂਦੀ। ਜੇ ਤੁਸੀਂ ਪਹਿਲਾਂ ਪਾ ਕੇ ਰੱਖ ਦਿੰਦੇ ਆ, ਫਿਰ ਨਾ ਜਿਹੜਾ ਹੈਗਾ ਪਰੌਂਠਾ ਉਹ ਚੰਗੀ ਤਰ੍ਹਾਂ ਵੇਲਿਆ ਨਹੀਂ ਜਾਂਦਾ ਹੈਗਾ। ਆ ਮੈਂ ਤੁਹਾਨੂੰ ਇੱਕ ਹੋਰ ਵੇਲ ਕੇ ਦਿਖਾਉਂਦੀ ਆ। ਇਸ ਤਰ੍ਹਾਂ ਸਾਹਮਣੇ ਵਧੀਆ ਵੇਲਿਆ ਗਿਆ, ਨਾ ਹੀ ਇਹ ਉਹਦੇ ਨਾਲ ਚਿਪਕਿਆ ਹੈਗਾ। ਦੇਖੋ, ਹੁਣ ਨਾ ਆਪਾਂ ਇਹਦੇ ਉੱਤੇ ਲਾ ਲੈਂਦੇ ਤੇਲ, ਆ ਸੌਰੀ ਘਿਓ। ਮੈਂ ਬਹੁਤ ਜ਼ਿਆਦਾ ਨਹੀਂ ਘਿਓ ਲਾਉਂਦੀ ਹੁੰਦੀ, ਕਿਉਂਕਿ ਬੱਚਿਆਂ ਨੇ ਨਾ ਬਾਅਦ ਵਿੱਚ ਮੱਖਣ ਵਗੈਰਾ ਲਾ ਕੇ ਉੱਪਰ ਖਾਣਾ ਹੁੰਦਾ, ਹਲਕਾ ਜਿਹਾ ਹੀ ਲਾਉਂਦੀ ਹੁੰਦੀ ਹਾਂ।
ਇਸ ਤਵੇ ਦੇ ਉੱਤੇ ਬਹੁਤ ਹੀ ਵਧੀਆ ਪਰੌਂਠਾ ਬਣਿਆ ਤੇ ਇਹਦਾ ਟੇਸਟ ਵੀ ਅਲੱਗ ਆ। ਇਸ ਤਰ੍ਹਾਂ ਲੱਗਦਾ ਜਿਵੇਂ ਤੁਸੀਂ ਚੁੱਲ੍ਹੇ ਤੇ ਜਾਂ ਤੰਦੂਰ ਦੇ ਉੱਤੇ ਬਣਾਉਂਦੇ ਹੁੰਦੇ ਆ, ਉਸ ਤਰ੍ਹਾਂ ਦਾ ਇਹ ਇਹਦੇ ਵਿੱਚ ਟੇਸਟ ਆਉਂਦਾ ਮਿੱਟੀ ਦੇ ਤਵੇ ਤੇ। ਅੱਗੇ ਮੈਂ ਬਣਾਉਂਦੀ ਤਾਂ ਹੁੰਦੀ ਹਾਂ, ਅੱਜ ਮੈਂ ਕਿਹਾ ਨਾ ਮੈਂ ਚੱਲ ਭੈਣਾਂ ਨੂੰ ਵੀ ਬਣਾ ਕੇ ਵਿਖਾਉਂਦੀ ਆ ਤੇ ਬਹੁਤ ਟੇਸਟੀ। ਜੇ ਇਹਨੂੰ ਆਪਾਂ ਪਾਣੀ ਲਾ ਕੇ ਵੀ ਆਪਾਂ ਪਰੌਂਠਾ ਬਣਾਉਂਦੇ ਆ, ਉਹ ਵੀ ਬਹੁਤ ਟੇਸਟੀ ਬਣਦਾ। ਜਿਵੇਂ ਇਸੇ ਨੂੰ ਆਪਾਂ ਪਾਣੀ ਲਾ ਕੇ ਬਣਾ ਲਾਂਗੇ ਨਾ, ਉਹ ਵੀ ਤੰਦੂਰੀ ਰੋਟੀ ਵਾਂਗੂ ਹੀ ਲੱਗਦਾ। ਲਓ ਜੀ, ਆਪਣਾ ਪਰੌਂਠਾ ਬਣ ਗਿਆ ਤੇ ਇੱਧਰ ਆਪਾਂ ਦੂਸਰਾ ਪਾ ਲਿਆ। ਆਪਾਂ ਨਾ ਇਹਦੇ ਉੱਤੇ ਮੱਖਣ ਰੱਖ ਲਿਆ ਤੇ ਨਾਲ ਆਪਾਂ ਦਹੀਂ ਦੇਤੀ ਤੇ ਬਹੁਤ ਹੀ ਟੇਸਟੀ ਪਰੌਂਠੇ ਬਣਦੇ ਆ ਤੇ ਬਣਾ ਕੇ ਦਿਓ ਜੀ ਬੱਚਿਆਂ ਨੂੰ ਤੁਸੀਂ। ਇੱਧਰ ਜੀ ਆਪਾਂ ਕੁੱਕਰ ਰੱਖ ਲਿਆ, ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਤੇਲ ਪਾਵਾਂਗੇ ਤੇ ਆਪਾਂ ਸਬਜ਼ੀ ਬਣਾਉਣ ਲੱਗੇ ਆ। ਇਹ ਭਿੰਡੀਆਂ ਦੇ ਦਾਣੇ ਆ, ਬਿਲਕੁਲ ਕੱਚੇ ਕੱਚੇ ਆ, ਪੱਕੀਆਂ ਭਿੰਡੀਆਂ ਲਈਆਂ ਸੀ ਆਪਾਂ ਤੇ ਇਹਦੇ ਆਪਾਂ ਦਾਣੇ ਕੱਢ ਲਏ ਸੀਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਤੇ ਆਪਾਂ ਅੱਧੀ ਕੌਲੀ ਪਿਆਜ਼ ਦੀ ਲਈ ਆ। ਇਹਦੇ ਵਿੱਚ ਲਸਣ ਅਦਰਕ ਵੀ ਆਪਾਂ ਚੀਰ ਲਿਆ, ਇੱਕ ਟਮਾਟਰ ਨਹੀਂ ਅੱਜ ਪਾਉਂਦੇ ਇਹਦੇ ਵਿੱਚ ਆਪਾਂ। ਇਹ ਆਪਾਂ ਇੱਧਰ ਤੇਲ ਗਰਮ ਕਰ ਲਿਆ, ਇਹਦੇ ਵਿੱਚ ਆਪਾਂ ਜੀਰਾ ਪਾ ਲਿਆਂਗੇ। ਜੀਰਾ ਪਾ ਕੇ ਥੋੜ੍ਹਾ ਜਿਹਾ ਆਪਾਂ ਇਹਨੂੰ ਹਿਲਾ ਦਿੰਦੇ ਹਾਂ, ਨਾਲ ਹੀ ਆਪਾਂ ਪਿਆਜ਼ ਪਾ ਦਿਆਂਗੇ। ਭਿੰਡੀਆਂ ਦੇ ਦਾਣਿਆਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ, ਉਹ ਵੀ ਦੁੱਧ ਪਾ ਕੇ ਜਦੋਂ ਆਪਾਂ ਬਣਾਉਂਦੇ ਆ ਨਾ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਇਹ ਆਪਣੇ ਪਿਆਜ਼ ਭੁੰਨ ਗਏ, ਬਹੁਤ ਜ਼ਿਆਦਾ ਨਹੀਂ ਭੁੰਨਣੇ ਆਪਾਂ, ਸਿਰਫ ਇਹਦਾ ਆਪਾਂ ਕੱਚਾ ਪਾਣੀ ਦੂਰ ਕਰਨਾ, ਉਨੇ ਕੀ ਆਪਾਂ ਭੁੰਨਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਨਮਕ, ਮਿਰਚ ਤੇ ਹਲਦੀ ਇਹ ਆਪਾਂ ਆਪਣੀ ਟੇਸਟ ਦੇ ਮੁਤਾਬਕ ਪਾਵਾਂਗੇ। ਤੇ ਇਹਦੇ ਵਿੱਚ ਆਪਾਂ ਮਸਾਲਾ ਨਹੀਂ ਪਾਵਾਂਗੇ, ਕਿਉਂਕਿ ਜੇ ਮਸਾਲਾ ਪਾਉਂਦੇ ਆ ਨਾ ਤਾਂ ਫਿਰ ਸਬਜ਼ੀ ਦਾ ਰੰਗ ਸੋਹਣਾ ਨਹੀਂ ਆਉਂਦਾ ਹੈਗਾ ਜਦੋਂ ਆਪਾਂ ਦੁੱਧ ਪਾਉਂਦੇ ਆ ਨਾ। ਤੇ ਇਸ ਕਰਕੇ ਮੈਂ ਹਲਦੀ, ਨਮਕ ਤੇ ਮਿਰਚ ਇਹ ਤਿੰਨੇ ਚੀਜ਼ਾਂ ਹੀ ਪਾਈਆਂ। ਤੇ ਜੀਰੇ ਦਾ ਜੀਰਾ ਜ਼ਰੂਰ ਪਾਇਆ ਕਰੋ, ਜੀਰੇ ਜੀਰੇ ਨਾਲ ਨਾ ਸਬਜ਼ੀ ਦਾ ਦੁੱਗਣਾ ਟੇਸਟ ਹੋ ਜਾਂਦਾ। ਤੇ ਹੁਣ ਆਪਾਂ ਲੂਣ ਮਿਰਚ ਪਾ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਇਹਨੂੰ ਥੋੜ੍ਹਾ ਜਿਹਾ ਆਪਾਂ ਭੁੰਨਣ ਦਿੰਨੇ ਆ, ਦੋ ਮਿੰਟ ਚੰਗੀ ਤਰ੍ਹਾਂ ਇਹਨੂੰ ਇਹਦੇ ਵਿੱਚ ਭੁੰਨਣ ਦਿੰਨੇ ਆ। ਤੇ ਹੁਣ ਆਪਾਂ ਇਹਦੇ ਵਿੱਚ ਇਹ ਬੀ ਆ ਜਿਹੜੇ ਭਿੰਡੀਆਂ ਦੇ, ਇਹ ਪਾ ਲਾਂਗੇ।
ਹੁਣ ਭਿੰਡੀ ਜਿਹੜੀ ਆਉਂਦੀ ਨਾ ਬੀਆਂ ਵਾਲੀ ਪੱਕੀ ਭਿੰਡੀ, ਉਹ ਕੱਚੇ ਦਾਣੇ ਹੁੰਦੇ ਆ ਤੇ ਟੇਸਟੀ ਹੁੰਦੇ ਆ। ਤੇ ਜੇ ਜ਼ਿਆਦਾ ਜਦੋਂ ਜ਼ਿਆਦਾ ਪੱਕੀਆਂ ਹੁੰਦੀਆਂ ਨਾ ਭਿੰਡੀਆਂ, ਉਹ ਟੇਸਟੀ ਨਹੀਂ ਹੁੰਦੀਆਂ, ਉਹ ਉਨੀ ਵਧੀਆ ਟੇਸਟੀ ਸਬਜ਼ੀ ਨਹੀਂ ਬਣਦੀ। ਹੁਣ ਜਿਹੜੀਆਂ ਇਹ ਭਿੰਡੀਆਂ ਆਉਂਦੀਆਂ, ਇਹ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਤੇ ਆਪਾਂ ਇਹਦੀਆਂ ਦੋ ਵਿਸਲਾਂ ਵਜਾਵਾਂਗੇ ਤੇ ਆਪਣੀ ਸਬਜ਼ੀ ਰੈਡੀ ਹੋ ਜਾਣੀ ਹੈ। ਲਓ ਜੀ, ਆਪਣੀ ਨਾ ਸਬਜ਼ੀ ਬਣ ਗਈ ਤੇ ਆਪਾਂ ਗੈਸ ਬੰਦ ਕਰ ਦਿੰਨੇ ਆ। ਤੇ ਲਓ ਜੀ, ਆਪਣਾ ਹੁਣ ਸਬਜ਼ੀ ਦੇ ਵਿੱਚ ਆਪਾਂ ਇਹ ਦੁੱਧ ਆ ਤੇ ਥੋੜ੍ਹੀ ਜਿਹੀ ਇਹਦੇ ਵਿੱਚ ਦੋ ਤਿੰਨ ਚਮਚੇ ਆਪਾਂ ਮਲਾਈ ਦੇ ਪਾਏ ਆ। ਮਲਾਈ ਨਾਲ ਜ਼ਿਆਦਾ ਵਧੀਆ ਟੇਸਟ ਆਉਂਦਾ। ਇਹ ਆਪਾਂ ਇਹਦੇ ਵਿੱਚ ਪਾ ਦਿੰਦੇ ਆ। ਇਹਨੂੰ ਦਿੰਦੇ ਆ ਹਿਲਾ। ਠੀਕ ਹੈ, ਥੋੜ੍ਹਾ ਚਿਰ ਵਾਸਤੇ ਆਪਾਂ ਫਿਰ ਇਹਨੂੰ ਗੈਸ ਨੂੰ ਜਗਾ ਦਿਆਂਗੇ। ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਸੇਕ ਦਵਾ ਲੈਂਦੇ ਆ ਤੇ ਇਹਨੂੰ ਹਿਲਾਈ ਚੱਲਾਂਗੇ ਆਪਾਂ ਤੇ ਬਹੁਤ ਹੀ ਵਧੀਆ ਸਬਜ਼ੀ ਬਣ ਜਾਣੀ ਆ। ਟਰਾਈ ਕਰਕੇ ਵੇਖਿਓ। ਵੈਸੇ ਤਾਂ ਆਪਣੇ ਪੰਜਾਬ ਦੇ ਘਰਾਂ ਦੇ ਵਿੱਚ ਤਾਂ ਸਾਰਿਆਂ ਦੀ ਬਣਦੀ ਇਹ ਸਬਜ਼ੀ ਦੁੱਧ ਵਾਲੀ। ਆਪਾਂ ਗੈਸ ਬੰਦ ਕਰ ਦਿੰਨੇ ਆ। ਸਬਜ਼ੀ ਆਪਣੀ ਬਹੁਤ ਵਧੀਆ ਬਣ ਗਈ ਆ। ਤੇ ਹੁਣ ਨਾ ਮੈਂ ਇਹਨੂੰ ਨਾਲ ਦੀ ਨਾਲ ਕੱਢ ਕੇ ਰੱਖ ਹੀ ਲੈਣੀ ਆ ਸਬਜ਼ੀ ਨੂੰ। ਆਪਣੀ ਸਬਜ਼ੀ ਬਣ ਕੇ ਵਧੀਆ ਰੈਡੀ ਹੋ ਗਈ ਹੈ। ਆਪਣੀ ਨਾ ਇਹ ਸਬਜ਼ੀ ਬਣ ਕੇ ਰੈਡੀ ਹੋ ਗਈ ਆ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ ਜੀ। ਤੇ ਫਿਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।